ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ, ਜੋ ਕਿ ਇਸ ਟਾਈਮ ਮੌਜੂਦਾ ਗੁਰਦੁਆਰਾ ਪ੍ਰਬੰਧਕ ਦੀ ਕਮੇਟੀ ਦੇ ਵਿੱਚ ਮੁੱਖ ਸੇਵਾਦਾਰ ਵਜੋਂ ਡਿਊਟੀ ਨਿਭਾ ਰਹੇ ਹਨ। ਮੈਂ ਗੁਰੂ ਪਿਆਰੀ ਸਾਧ ਸੰਗਤ ਜੀ, ਮੈਨੂੰ ਪਤਾ ਹੈ ਕਿ ਆਪ ਸਾਰੇ ਹੀ ਸਵੇਰ ਤੋਂ ਹੀ ਇੱਥੇ ਸਜ ਕੇ ਬੈਠੇ ਹੋਏ ਹੋ ਔਰ ਥੱਕ ਵੀ ਗਏ ਹੋਵੋਗੇ। ਮੈਂ ਸਿਰਫ ਆਪ ਜੀ ਦੇ 2 ਮਿੰਟ ਲੈਣੇ ਨੇ। ਜੇਕਰ ਬੋਲਦਿਆਂ ਕੋਈ ਗਲਤੀ ਹੋ ਜਾਵੇ ਤੇ ਦਾਸ ਨੂੰ ਆਪਣਾ ਬੱਚਾ ਸਮਝ ਕੇ ਬਖਸ਼ ਲੈਣਾ। ਮੈਂ ਪਹਿਲਾਂ ਹੀ ਆਪ ਸਾਰੀ ਸੰਗਤ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਹਾਂ, ਲੇਕਿਨ ਬੜੇ ਹੀ ਭਰੇ ਮਨ ਦੇ ਨਾਲ ਮੈਂ ਆਪ ਜੀ ਦੇ ਨਾਲ ਅੱਜ ਇਹ ਬੇਨਤੀ ਸਾਂਝੀ ਕਰਨ ਲੱਗਾ। ਅੱਜ ਅਸੀਂ ਨਗਰ ਖੋਟ ਸਲਾਰੀਆਂ ਦੇ ਵਿੱਚ ਬੈਠੇ ਹੋਏ ਹਾਂ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੇਰਾ ਸਿਰ ਝੁਕਦਾ ਹੈ। ਨਗਰ ਰਾਮਗੜ੍ਹ, ਉੱਥੋਂ ਦੀ ਗੁਰਦੁਆਰਾ ਸਾਹਿਬ ਕਮੇਟੀ ਨੂੰ ਮੇਰਾ ਸਿਰ ਝੁਕਦਾ ਹੈ। ਨਗਰ ਵਿਜੇਪੁਰ, ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੇਰਾ ਸਿਰ ਝੁਕਦਾ ਹੈ। ਹੋਰ ਵੀ ਜਿੰਨੇ ਗੁਰਦੁਆਰੇ ਨੇ, ਜਿਹੜੇ ਨੌਜਵਾਨਾਂ ਦੀ ਗੱਲ ਮੰਨਦੇ ਨੇ ਤੇ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਦੇ ਨੇ, ਉਹਨਾਂ ਸਾਰਿਆਂ ਨੂੰ ਹੀ ਮੇਰਾ ਸਿਰ ਝੁਕਦਾ ਹੈ। ਪਰ ਅਫਸੋਸ ਇਸ ਗੱਲ ਦਾ ਹੈ, ਅੱਜ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਗੁਰੂ ਘਰਾਂ ਦੀਆਂ ਗੋਲਕਾਂ ਸਿਰਫ ਔਰ ਸਿਰਫ ਬੈਂਕ ਦੇ ਵਿੱਚ ਐਫਡੀਆਂ ਕਰਾਉਣ ਤੱਕ ਸੀਮਤ ਰਹਿ ਗਈਆਂ ਨੇ। ਇਹ ਬੜੇ ਅਫਸੋਸ ਦੇ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ, ਕਿਉਂਕਿ ਜਦੋਂ ਇਹ ਸਮਾਗਮ ਅਸੀਂ ਉਲੀਕਿਆ ਸੀ, ਇਸ ਸਮਾਗਮ ਨੂੰ ਕਰਵਾਉਣ ਦੇ ਲਈ ਮੈਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਔਰ ਬਹੁਤ ਸਾਰੀਆਂ ਦੀਆਂ ਗੱਲਾਂ ਵੀ ਸੁਣਨੀਆਂ ਪਈਆਂ। ਇੱਥੋਂ ਤੱਕ ਕਿ ਕਈ ਨੌਜਵਾਨਾਂ ਨੇ ਇੱਥੇ ਤੱਕ ਵੀ ਟੈਗ ਲਗਾ ਦਿੱਤਾ ਕਿ ਗੁਰਮੇਲ ਸਿੰਘ ਆਰਐਸਐਸ ਦਾ ਬੰਦਾ ਹੈ, ਇਹ ਆਰਐਸਐਸ ਦੇ ਨਾਲ ਚੱਲਦਾ ਹੈ, ਇਸ ਨੇ ਇਸ ਕਰਕੇ। ਚਲੋ, ਮੈਂ ਜ਼ਿਆਦਾ ਡਿਟੇਲ ਦੇ ਵਿੱਚ ਨਾ ਜਾਵਾਂ, ਕਿਸੇ ਦੀ ਸ਼ਾਨ ਦੇ ਖਿਲਾਫ ਮੇਰੇ ਮੂੰਹ ਚੋਂ ਲਫ਼ਜ਼ ਨਾ ਨਿਕਲੇ। ਸਾਰੇ ਹੀ ਪਿਆਰ ਕਰਦੇ ਨੇ, ਕਿਉਂਕਿ ਜਿਹੜਾ ਕੋਈ ਪਿਆਰ ਕਰਦਾ ਹੈ, ਗਿਲਾ ਸ਼ਿਕਵਾ ਵੀ ਉਸੇ ਨਾਲ ਹੀ ਕਰਦਾ ਹੈ। ਪਰ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਗੱਲ ਕਰ ਰਿਹਾ ਸੀ। ਜਿਹੜਾ ਸਾਡੇ ਗੁਰੂ ਘਰ ਦੇ ਵਿੱਚ ਫੰਡ ਇਕੱਠਾ ਹੁੰਦਾ ਹੈ, ਅਸੀਂ ਕੇਵਲ ਤੇ ਕੇਵਲ ਗੁਰੂ ਘਰਾਂ ਦੀਆਂ ਬਿਲਡਿੰਗਾਂ ਬਣਾਉਣ ਤੱਕ ਸੀਮਿਤ ਰਹਿ ਗਏ ਹਾਂ, ਗੁਰੂ ਘਰਾਂ ਦੇ ਵਿੱਚ ਵਧੀਆ ਤੋਂ ਵਧੀਆ ਮਾਰਬਲ ਲਾਉਣ ਤੱਕ ਸੀਮਿਤ ਰਹਿ ਗਏ ਹਾਂ, ਗੁਰੂ ਘਰਾਂ ਦੇ ਵਿੱਚ ਏਸੀ ਲਾਉਣ ਤੱਕ ਸੀਮਿਤ ਰਹਿ ਗਏ ਹਾਂ। ਗੁਰੂ ਪਿਆਰਿਓ, ਜੇਕਰ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਜੇ ਅਸੀਂ ਨਾ ਸਾਂਭ ਸਕੇ, ਅਸੀਂ ਜਗ੍ਹਾ ਜਗ੍ਹਾ ਇਹ ਗੱਲ, ਜਦੋਂ ਵੀ ਕਿਤੇ ਮੀਟਿੰਗ ਹੁੰਦੀ ਹੈ, ਚਾਹੇ ਕੋਈ ਵੀ ਪ੍ਰੋਗਰਾਮ ਹੋਵੇ, ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿ ਸਾਡੇ ਨੌਜਵਾਨ ਸਾਡੀ ਗੱਲ ਨਹੀਂ ਮੰਨਦੇ। ਪਰ ਮੈਂ ਪੁੱਛਣਾ ਚਾਹੁੰਦਾ ਹਾਂ ਅੱਜ ਉਹਨਾਂ ਬਜ਼ੁਰਗਾਂ ਨੂੰ, ਇਸ ਪੰਡਾਲ ਦੇ ਵਿੱਚ ਨਜ਼ਰ ਮਾਰ ਕੇ ਵੇਖਿਓ, ਕਿੰਨੇ ਨੌਜਵਾਨ ਤੁਹਾਨੂੰ ਬੈਠੇ ਦਿਖ ਰਹੇ ਨੇ, ਮੈਨੂੰ ਦੱਸੋ। ਇਸ ਦੇ ਵਿੱਚ ਗਲਤੀ ਸਾਡੀ ਹੈ।
ਅਸੀਂ ਜੋ ਪ੍ਰਬੰਧ ਨੂੰ ਸੰਭਾਲ ਰਹੇ ਹਾਂ, ਸਾਡੀ ਗਲਤੀ ਹੈ। ਜੇ ਅੱਜ ਨੌਜਵਾਨ ਪੰਡਾਲ ਦੇ ਵਿੱਚ ਸਜ ਕੇ ਨਹੀਂ ਬੈਠਾ, ਨੌਜਵਾਨ ਗੁਰਬਾਣੀ ਦੇ ਨਾਲ ਨਹੀਂ ਜੁੜਿਆ, ਨੌਜਵਾਨ ਗੁਰੂ ਘਰਾਂ ਦੇ ਨਾਲ ਨਹੀਂ ਜੁੜਿਆ, ਤੇ ਉਸ ਦੇ ਵਿੱਚ ਗਲਤੀ ਸਾਡੀ ਹੈ, ਇਸ ਦੇ ਵਿੱਚ ਨੌਜਵਾਨਾਂ ਦੀ ਕੋਈ ਗਲਤੀ ਨਹੀਂ। ਕਿਉਂਕਿ ਮੈਂ ਰਾਤ 1:30 ਵਜੇ ਇਸ ਨਗਰ ਦੇ ਵਿੱਚੋਂ ਘਰ ਗਿਆ ਸੀ ਔਰ ਇਸ ਨਗਰ ਦੇ ਨੌਜਵਾਨ ਸਾਰੇ ਹੀ ਪੂਰੀ ਰਾਤ ਕੱਲ੍ਹ ਸਵੇਰੇ 7 ਵਜੇ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਕਈ ਨੌਜਵਾਨਾਂ ਨੇ ਅਜੇ ਵੀ ਰੋਟੀ ਦਾ ਇੱਕ ਬੁਰਕੀ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਜੇ ਪਾਈ ਹੋਣੀ। ਨੌਜਵਾਨ ਚਾਹੁੰਦੇ ਨੇ ਕਿ ਅਸੀਂ ਗੁਰੂ ਘਰ ਦੇ ਨਾਲ ਲੱਗੀਏ, ਅਸੀਂ ਗੁਰੂ ਘਰ ਦੀ ਸੇਵਾ ਕਰੀਏ। ਅੱਜ ਇਸ ਪੰਡਾਲ ਦੇ ਵਿੱਚ ਤੁਸੀਂ ਬੈਠੇ ਹੋ, ਤੁਹਾਨੂੰ ਪਤਾ ਹੈ ਪੂਰੀ ਰਾਤ ਛੋਟੀ ਨਿੱਕੀ ਨਿੱਕੀ ਜੋ ਬਾਰਿਸ਼ ਹੈ ਉਹ ਲੱਗੀ ਰਹੀ ਹੈ। ਔਰ ਉਹ ਬਾਰਿਸ਼ ਦੇ ਨਾਲ ਇਹ ਵਾਹੀ ਹੋਈ ਜਗ੍ਹਾ ਸੀ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੈ, ਇਹ ਵਾਹੀ ਹੋਈ ਜਗ੍ਹਾ ਸੀ। ਇਸ ਜਗ੍ਹਾ ਦੇ ਵਿੱਚ ਪਾਣੀ ਖੜ੍ਹਾ ਹੋ ਗਿਆ। ਇਸ ਨਗਰ ਦੇ ਨੌਜਵਾਨਾਂ ਨੇ ਬੋਰੀਆਂ ਲੈ ਕੇ, ਟਾਟ ਲੈ ਕੇ ਉਸ ਪਾਣੀ ਨੂੰ ਸਮੇਟਿਆ ਹੈ। ਥੱਲੇ ਮੋਮ ਪਾ ਕੇ ਉੱਥੇ ਆਹ ਸਾਰੀ ਵਿਛਾਈ ਕੀਤੀ ਹੈ। ਜੇਕਰ ਇਸ ਨਗਰ ਦੇ ਨੌਜਵਾਨ ਨਾ ਹੁੰਦੇ ਤਾਂ ਮੈਨੂੰ ਲੱਗਦਾ ਨਹੀਂ ਕਿ ਅੱਜ ਇਹ ਪ੍ਰੋਗਰਾਮ ਅਸੀਂ ਕਰ ਪਾਉਂਦੇ। ਮੇਰਾ ਸਿਰ ਝੁਕਦਾ ਹੈ ਇਸ ਨਗਰ ਦੇ ਨੌਜਵਾਨਾਂ ਨੂੰ ਔਰ ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿਹੜਾ ਕਿ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਦੇ ਨੇ। ਸੋ ਮੈਂ ਬੇਨਤੀ ਕਰਾਂਗਾ ਫੇਰ ਇੱਕ ਵਾਰੀ ਹੱਥ ਜੋੜ ਕੇ, ਜਿੰਨੇ ਵੀ ਨਗਰ ਦੇ ਪ੍ਰਧਾਨ ਸਾਹਿਬਾਨ ਇੱਥੇ ਆਏ ਹਨ, ਕਿਰਪਾ ਕਰਕੇ ਜੇਕਰ ਕੋਈ ਨੌਜਵਾਨ ਇੰਨੀ ਗੱਲ ਕਹਿੰਦਾ ਹੈ ਕਿ ਅਸੀਂ ਗੁਰੂ ਘਰ ਵਿਖੇ ਸਮਾਗਮ ਕਰਵਾਉਣਾ ਹੈ, ਤੇ ਉਸ ਦਾ ਵੱਧ ਚੜ੍ਹ ਕੇ ਸਾਥ ਦਿਆ ਕਰੋ, ਲੱਤਾਂ ਨਾ ਖਿੱਚੀਏ। ਫਿਰ ਜਦੋਂ ਕੋਈ ਸਾਡਾ ਨੌਜਵਾਨ ਨਸ਼ੇ ਵਾਲੇ ਪਾਸੇ ਤੁਰ ਪੈਂਦਾ ਹੈ, ਤਾਂ ਫਿਰ ਅਸੀਂ ਉਸ ਨੂੰ ਬਲੇਮ ਕਰਦੇ ਹਾਂ, ਉਸ ਦੇ ਮਾਤਾ ਪਿਤਾ ਨੂੰ ਬਲੇਮ ਕਰਦੇ ਹਾਂ ਕਿ ਇਸ ਨੇ ਆਪਣੇ ਧੀ ਪੁੱਤਰ ਨੂੰ ਸਾਂਭਿਆ ਨਹੀਂ, ਇਹ ਨਸ਼ੇ ਵਾਲੇ ਪਾਸੇ ਤੁਰ ਪਿਆ ਹੈ, ਨਸ਼ਾ ਕਰਨ ਲੱਗ ਪਿਆ ਹੈ, ਨਸ਼ਾ ਵੇਚਣ ਲੱਗ ਪਿਆ ਹੈ। ਪਰ ਅਸੀਂ ਆਪਣੇ ਅੰਦਰ ਵੀ ਝਾਤ ਮਾਰੀਏ ਕਿ ਸਾਡੀ ਸਮਾਜ ਨੂੰ ਦੇਣ ਕੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਬੋਲਦਿਆਂ ਜਜ਼ਬਾਤੀ ਹੋ ਕੇ ਕੋਈ ਬੋਲ ਮੇਰੇ ਤੋਂ ਵਾਧਾ ਘਾਟਾ ਨਿਕਲ ਗਿਆ ਹੋਵੇ ਤੇ ਮੈਂ ਆਪ ਸਾਰੀ ਸੰਗਤ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮਾਫ ਕਰ ਦੇਣਾ, ਆਪਣਾ ਬੱਚਾ ਸਮਝ ਕੇ ਜੋ ਮੇਰੇ ਜਜ਼ਬਾਤ ਸੀ ਮੈਂ ਆਪ ਜੀ ਨਾਲ ਸਾਂਝੇ ਕੀਤੇ ਨੇ। ਸੋ ਆਪ ਸਾਰੀ ਸੰਗਤ ਤੋਂ ਇੱਕ ਵਾਰ ਫੇਰ ਤੋਂ ਮੈਂ ਮਾਫੀ ਮੰਗਦਾ ਹਾਂ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਡੀਐਸਪੀ ਸਰਦਾਰ ਹਰਦੀਪ ਸਿੰਘ ਜੀ ਗਿੱਲ, ਜੋ ਕਿ ਆਈ ਹੋਈ ਸਾਰੀ ਹੀ ਸੰਗਤ ਦਾ ਧੰਨਵਾਦ ਕਰਨਗੇ। ਡੀਐਸਪੀ ਸਰਦਾਰ ਹਰਦੀਪ ਸਿੰਘ ਜੀ ਗਿੱਲ, ਮੈਂ ਬੇਨਤੀ ਕਰਾਂਗਾ ਕਿ 2 ਮਿੰਟ ਦੇ ਲਈ ਸਟੇਜ ਤੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।